ਸਰ ਮੈਨੂੰ ਬਲਾਕੇਜ ਦੀ ਪ੍ਰੋਬਲਮ ਸੀ ਡਾਕਟਰ ਨੇ ਕੀ ਦੱਸਿਆ ਸੀ ਦਲਾ ਜੀ ਨੇ ਡਾਇਰੈਕਟ ਦੱਸਿਆ ਕਿ ኦਪਰੇਟ ਹੀ ਹੈ ਹਾਂਜੀ ਸਿੱਧਾ ਹੀ ਉਹਨਾਂ ਨੇ ਤੇ ਡਾਕਟਰ ਨੇ ਇਹ ਬਹੁਤ ਜ਼ਿਆਦਾ ਡਰਾਤਾ ਸੀ ਮੈਨੂੰ ਪਰ ਵੀੜਾ ਤੋਂ ਸੀ ਸਪੈਸ਼ਲ ਬਾਬਾ ਜੀ ਦੇ ਲਈ ਹਾਂਜੀ ਸਿਰ ਦਵਾਈ ਵਾਸਤੇ ਹੀ ਆਈ ਸੀ ਸਪੈਸ਼ਲ ਮੈਂ ਪਹਿਲਾ ਕੜਾ ਪੀਤਾ ਉਸ ਵੇਲੇ ਕੀ ਪੋਜੀਸ਼ਨ ਸੀ ਹੁਣ ਕਿੰਨਾ ਕੜਾ ਪੀਤੇ ਹੋ ਚਾਰ ਮਹੀਨੇ ਹੋ ਗਏ ਚਾਰ ਮਹੀਨੇ ਦੇ ਵਿੱਚ ਹਰ ਮੰਥ ਦੇ ਦੋ ਕੜੇ ਸਮਝ ਲਓ ਪਰ ਮੈਨੂੰ ਬਹੁਤ ਜ਼ਿਆਦਾ ਫਰਕ ਆਇਆ ਨਹੀਂ ਹਜਣਾ ਚਾਹੁੰਦੇ ਨੇ ਲੋਕ ਐਦਾ ਪੇਸ਼ੈਂਟ ਨੇ ਡਾਕਟਰਾਂ ਕੋਲ ਜਾ ਕੇ ਆਪਰੇਟ ਕਰਾ ਲੈਂਦੇ ਨੇ ਜਾਂ ਫਿਰ ਉਹਨਾਂ ਨੂੰ ਕੋਈ ਸਹੀ ਗਾਈਡ ਨਹੀਂ ਕਰਦਾ ਸਰ ਮੈਂ ਇਹ ਕਹਿੰਨੀ ਆ ਕਿ ਅਗਰ ਤੁਸੀਂ ਆਪਣੇ ਡਾਕਟਰ ਕੋਲ ਜਾ ਰਹੇ ਹੋ ਡੋਂਟ ਵਰੀ ਜਾਓ ਬਟ ਇੱਕ ਵਾਰੀ ਤੁਸੀਂ ਆਣ ਕੇ ਇੱਥੇ ਵੀ ਵਿਜ਼ਿਟ ਕਰੋ ਜ਼ਰੂਰ ਦੇਖੋ ਇੱਕ ਵਾਰੀ ਪੀ ਕੇ 2 ਮਹੀਨ ਚਾਰ ਮਹੀਨ ਪੀ ਕੇ ਦੇਖੋ ਤਾਂ ਸਹੀ ਕਿੰਨਾ ਬੈਨੀਫਿਟ ਮਿਲਦੇ ਆ ਜੇ ਤੂੰ ਡਾਕਟਰ ਹੈ ਜਿਹੜਾ ਆਰਐਮਪੀ ਡਾਕਟਰ ਹੈ ਉਹ ਤੇ ਐਲੋਪੈਥਿਕ ਦਵਾਈਆਂ ਨਾਲ ਜੁੜਿਆ ਹੁੰਦਾ ਪਰ ਤੁਸੀਂ ਅੱਜ ਆਯੁਰਵੈਦਿਕ ਤੇ ਵਿਸ਼ਵਾਸ ਕਰਦਾ ਤੇਰੀ ਧੜਕਣ ਵਾਦੀ 92 ਤੋਂ ਹੀ ਅੱਛਾ ਕਿੰਨੀ ਕਾਫੀ ਵੱਧ ਜਾਂਦੀ ਇੱਥੋਂ ਮੈਂ ਦਸਵਾ ਕੜਾ ਪੀਣਾ ਅੱਜ ਕਾਫੀ ਹੱਦ ਤੱਕ ਵਰਤ ਕੀ ਡਾਕਟਰ ਉਹ ਆਰਐਮਪੀ ਤੋਂ ਮੈਨੂੰ ਦਾ ਆਰਐਮਪੀ ਜਿਹੜਾ ਰੈਫਰ ਕਰ ਦਿੰਦਾ ਅੱਗੇ ਵੱਡੇ ਡਾਕਟਰ ਨੂੰ ਤੁਸੀਂ ਕਿਸੇ ਵੱਡੇ ਡਾਕਟਰ ਨੂੰ ਨਹੀਂ ਦਿਖਾਇਆ ਹਸਪੀਟਲ ਦੇ ਵਿੱਚ ਕਿਸੇ ਡਾਕਟਰਾਂ ਨੂੰ ਐਮਡੀ ਕੋਈ ਸਪੈਸ਼ਲਿਸਟ ਨੂੰ ਨਹੀਂ ਦਿਖਾਇਆ ਲੀ ਚੀ ਜੀ ਮੈਂ 5 ਸਾਲ ਤੋਂ ਰਿਹਾ ਵੀ ਐਲੋਪੈਥਿਕ ਆਦੀ ਸੀ ਉਸ ਤੋਂ ਬਾਅਦ ਮੈਂ ਐਲੋਪੈਥਿਕ ਛੱਡਤੀ ਜੀ 33 ਕੀ ਇਲਾਜ ਐਲੋਪੈਥਿਕ ਕੀ ਕਹਿ ਰਹੇ ਸੀ ਤੁਹਾਨੂੰ ਸਾਰੀ ਉਮਰ ਖਾਣੀ ਪਊਗੀ ਇਹ ਮੈਂ ਟੋਟਲ ਲਾਈਫਟਾਈਮ ਬਾਕੀ ਆ ਖਾਂਦੇ ਬੀਬੀ ਵਾਜਨ ਰਹੀ ਐਲੋਪੈਥਿਕ ਕਾਂਦੇ ਉਹ ਕੀ ਆਸਰਾ ਤੇ ਇੱਥੇ ਤੁਸੀਂ ਐਚਐਸ ਬਾਬਾ ਜੀ ਦੇ ਆਏ ਹੋ ਕਾੜੇ ਤੇ ਤੁਸੀਂ ਵਿਸ਼ਵਾਸ ਰੱਖਿਆ ਕਿੰਨਾ ਫਰਕ ਪਿਆ ਸੱਚੀ ਗੱਲ ਦੱਸਣੀ ਆ 20 ਹਜ਼ਾਰ ਦਾ ਫਰਕ 80% ਦਾ ਫਰਕ ਸਟੰਟ ਚਾਹੇ ਛੇਪਵਾਇਆ ਚਾਹੇ ਨਹੀਂ ਪਵਾਇਆ ਸਾਡੇ ਲਈ ਇੱਕੋ ਜਿਹਾ ਤੇ ਸਰਜਰੀ ਕਰਾਈਆ ਚਾਹੇ ਨਹੀਂ ਕਰਾਈ ਸਾਡੇ ਲਈ ਉਹ ਸੇਮ ਹੀ ਆ ਮਰੀ ਸਮਝ ਗਏ ਅਸੀਂ ਉਹ ਆਪਣੇ ਤਰੀਕੇ ਨਾਲ ਇਲਾਜ ਕਰਦੇ ਆ ਅਸੀਂ ਆਪਣੇ ਤਰੀਕੇ ਨਾਲ ਕਰਦੇ ਆਂਗੇ ਇਹਦੇ ਨਾਲ ਨੇਚਰਲੀ 148 ਬਿਮਾਰੀਆਂ ਤੇ ਇਹ ਕੰਮ ਕਰਦਾ ਬਾਤ ਪਿੱਤ ਕਫ ਇਹਨੇ ਦੋਸ਼ਾਂ ਨੂੰ ਕਵਰ ਕਰਦਾਗਾ ਬਾਕੀ ਚਲੋ ਪ੍ਰਮਾਤਮਾ ਦੀ ਕਿਰਪਾ ਆਪਣੇ ਕੋਲੇ ਸਾਰੇ ਹਾਰਟ ਦੇ ਮਰੀਜ਼ ਹੁੰਦੇ ਆ ਹਨ ਠੀਕ ਹੋ ਰਿਹਾ ਤੁਸੀਂ ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ 4-500 ਬੰਦਾ ਬੈਠਾਗਾ ਕਿਸੇ ਨੂੰ ਵੀ ਜਾ ਕੇ ਪੁੱਛ ਲਓ ਵੀ ਕੀ ਫਰਕ ਪਿਆ ਕੀ ਨਹੀਂ ਪਿਆ ਜਿਹੜੇ ਬੰਦੇ ਨੇ 1.5-2 ਮਹੀਨੇ ਦਵਾਈ ਖਾ ਲਈ ਉਹਨੂੰ ਫਰਕ ਪਿਆ ਹੋਊਗਾ ਕਿੰਨਾ ਟਾਈਮ ਦਾ ਪ੍ਰੋਸੈਸ ਹੁੰਦਾ ਕਿ ਇੱਕ ਪੇਸ਼ੈਂਟ ਨੂੰ ਤੁਸੀਂ ਕਹਿੰਦੇ ਐਨਾ ਟਾਈਮ ਦਾ ਤੁਹਾਨੂੰ ਜ਼ਰੂਰ ਖਾਣੀ ਪੈਣੀ ਹੈ ਦਵਾਈ ਤਾਂ ਤੁਹਾਡਾ ਸਰਵਾਈ 6 ਤੋਂ 8 ਮਹੀਨੇ ਦਾ ਪ੍ਰੋਸੈਸ ਹੈ ਸੋ ਐਚਐਸ ਬਾਬਾ ਜੀ ਦਾ ਕੜਾਇੜਾ ਹੁਣ ਦੁਨੀਆ ਭਰ ਦੇ ਵਿੱਚ ਫੇਮਸ ਹੋ ਗਿਆ ਕਿਉਂਕਿ ਅ ਇਕੱਲੇ ਪੰਜਾਬ ਦੀ ਗੱਲ ਨਹੀਂ ਇੰਡੀਆ ਦੀ ਗੱਲ ਨਹੀਂ ਸਾਡੇ ਕੋਲ ਕੈਨੇਡਾ ਤੋਂ ਵੀ ਇੱਕ ਪੇਸ਼ੈਂਟ ਬੈਠਿਆ ਉਹ ਬੈਠੇ ਨੇ ਆਪਾਂ ਇਹਨਾਂ ਤੋਂ ਜਾਣਦੇ ਆ ਕਿ ਵਿਦੇਸ਼ਾਂ ਵਿੱਚ ਪੈਂਦੀ ਕੀ ਪ੍ਰੋਬਲਮ ਕੀ ਸੀ ਸਭ ਤੋਂ ਪਹਿਲਾਂ ਦੱਸੋ ਸਰ ਸਰ ਮੈਨੂੰ ਬਲੌਕੇਜ ਦੀ ਪ੍ਰੋਬਲਮ ਸੀ ਤੇ ਜਦੋਂ ਮੈਂ ਇੰਡੀਆ ਸੀ ਤੋਂ ਤਾਂ ਮੈਂ ਇੱਥੇ ਟੈਸਟ ਕਰਾਏ ਸੀ ਕੁਝ ਤੇ ਉਹਨਾਂ ਨੇ ਬਲੌਕੇਜ ਦੱਸਿਆ ਫਿਰ ਉਸ ਤੋਂ ਬਾਅਦ ਮੈਂ ਕੈਨੇਡਾ ਚਲੇ ਗਈ ਤੇ ਕੈਨੇਡਾ ਜਾ ਕੇ ਮੈਨੂੰ ਮਤਲਬ ਦਵਾਈ ਜੋ ਚੱਲ ਰਹੀ ਸੀ ਡਾਕਟਰ ਨਾਲ बस ਉਹ ਹੀ ਚੱਲਣ ਦੀ ਸੀ ਉਸ ਤੋਂ ਬਾਅਦ ਤੇ ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਸੀ ਲੱਗਦਾ ਸਾਹ ਬੋੜਾ ਚੜਦਾ ਸੀ ਫਿਰ ਉੱਥੇ ਬੇਟੀ ਨੇ ਇੰਸਟਾਗ੍ਰam ਤੇ ਇਹਨਾਂ ਦਾ ਪੇਜ ਦੇਖਿਆ ਤੇ ਉਹਨਾਂ ਨੇ ਕਿਹਾ ਕਿ ਮੰਮਾ ਤੁਸੀਂ ਇੱਕ ਵਾਰੀ ਇਹ ਵਾਲਾ ਦੇਖੋ ਜਾ ਕੇ ਫਿਰ ਮੈਂ ਇਹਨਾਂ ਨਾਲ ਕੰਟੈਕਟ ਕੀਤਾ ਤੇ ਇਹਨਾਂ ਨੇ ਕਿਹਾ ਕਿ ਤੁਸੀਂ ਆਓ ਫਿਰ ਮੈਂ ਆਈ ਔਰ ਜਦੋਂ ਚਾਰ ਮਹੀਨੇ ਹੋ ਗਏ ਮੈਨੂੰ ਦਵਾਈ ਖਾਂਦੇ ਹੋਏ ਸਰ ਤੁਸੀਂ ਕੈਨੇਡਾ ਦੇ ਵਿੱਚ ਤੁਸੀਂ ਰਹਿੰਦੇ ਸੀ ਉੱਥੇ ਡਾਕਟਰਾਂ ਦੇ ਕੋਲ ਕਦੇ ਇਲਾਜ ਲਈ ਗਏ ਕਦੇ ਉਹਨਾਂ ਨੂੰ ਦਿਖਾ ਲਿਆ ਤੇ ਮੈਨੂੰ ਇਹ ਪ੍ਰੋਬਲਮ ਹੈ ਇਹਦਾ ਕੋਈ ਸੋਲੂਸ਼ਨ ਹੈ ਕੋਈ ਇਹਦਾ ਕੋਈ ਹੱਲ ਹੈ ਕੀ ਇਲਾਜ ਹੈ ਇਹਦਾ ਸਰ ਮੈਂ ਨਹੀਂ ਉਹਨਾਂ ਕੋਲ ਨਹੀਂ ਗਈ ਕਿਉਂਕਿ ਮੈਂ ਦਵਾਈ ਮੇਰੀ ਇੰਡੀਆ ਦੀ ਚੱਲਣ ਦੇਈ ਸੀ ਤੇ ਮੈਂ ਉੱਥੇ ਦਵਾਈ ਨਹੀਂ ਲਈ ਕਿਤੇ ਡਾਕਟਰਾਂ ਨੇ ਕੀ ਦੱਸੇ ਸੀ ਇਹਦਾ ਡਾਕਟਰਾਂ ਨੇ ਡਾਇਰੈਕਟ ਦੱਸਿਆ ਕਿ ਆਪਰੇਟੀ ਹੈ ਹਾਂਜੀ ਸਿੱਧਾ ਹੀ ਉਹਨਾਂ ਨੇ ਤੇ ਡਾਕਟਰ ਨੇ ਇਹ ਬਹੁਤ ਜ਼ਿਆਦਾ ਡਰਾਤਾ ਸੀ ਮੈਨੂੰ ਕਿ ਕਿ ਮਤਲਬ ਇੰਨਾ ਜ਼ਿਆਦਾ ਡਰਾਤਾ ਹੈ ਕਿ ਮੈਨੂੰ ਸਮਝ ਨਹੀਂ ਆ ਰਿਹਾ ਕਿ ਫਿਰ ਉਹ ਮੈਂ ਉਸ ਤੋਂ ਬਾਅਦ ਕੈਨੇਡਾ ਚਲੀ ਗਈ ਸੀ ਸਰ ਹਾਂਜੀ ਤੇ ਫਿਰ ਉੱਥੇ ਕੈਨੇਡਾ ਜਾ ਕੇ ਪਤਾ ਲੱਗਾ ਐਚ ਐਸ ਬਾਬਾ ਜੀ ਦੇ ਬਾਰੇ ਹਾਂਜੀ ਹਾਂਜੀ ਉੱਥੇ ਜਾ ਕੇ ਪਤਾ ਚੱਲਿਆ ਮੈਨੂੰ ਤੇ ਫਿਰ ਇੱਥੇ ਕਦੋਂ ਆਏ ਤੇ ਇੱਥੇ ਇਹਨਾਂ ਨਾਲ ਕਦੋਂ ਸੰਪਰਕ ਹੋਇਆ ਸਰ ਮੈਨੂੰ ਅੱਜ ਤੋਂ 4 ਮਹੀਨੇ ਪਹਿਲਾਂ ਮੈਂ ਆਈ ਸੀ ਤੇ ਡਾਇਰੈਕਟ ਮੈਂ ਇਹਨਾਂ ਦੇ ਕੋਲ ਆਈ ਪਹਿਲਾਂ ਹਾਂਜੀ ਆਈ ਮੀਨ ਮਤਲਬ ਕਰੇ ਹੀ ਆ ਕੇ ਫਿਰ ਮੈਂ ਆਈ ਤੇ ਇਹਨਾਂ ਜਿ세 ਮਬੁੱਧਵਾਂ ਨੂੰ ਆਈ ਫਿਰ ਇਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਦਵਾਈ ਕੰਟੀਨਿਊ ਕਰੋ ਉਸ ਤੋਂ ਬਾਅਦ ਫਿਰ ਮੈਂ ਅਜੇ ਗਈ ਨਹੀਂ ਕਿਉਂਕਿ ਕੜਾ ਮੈਨੂੰ ਅਜੇ ਪੀਣਾ ਸੀ ਕੜਾ ਤਾਂ ਸੀ ਸਪੈਸ਼ਲ ਬਾਬਾ ਜੀ ਦੇ ਲਈ ਹਾਂਜੀ ਸਿਰ ਦਵਾਈ ਵਾਸਤੇ ਹੀ ਆਈ ਸੀ ਸਪੈਸ਼ਲ ਮੈਂ ਨਹੀਂ ਤਾਂ ਮੈਨੂੰ ਅਜੇ ਟਾਈਮ ਲੱਗਣਾ ਸੀ 6 ਮੰਥ ਤੋਂ ਬਾਅਦ ਮੈਂ ਆਣਾ ਸੀ ਬਟ ਮੈਂ 2 ਮੰਥ ਤੱਕ ਤਈ ਆ ਗਈ ਵਾਪਸ ਤੇ ਜਦੋਂ ਇਹਨਾਂ ਕੋਲ ਪਹਿਲਾ ਕੜਾ ਪੀਤਾ ਉਸ ਵੇਲੇ ਕੀ ਪੋਜੀਸ਼ਨ ਸੀ ਹੁਣ ਕਿੰਨਾ ਕੜਾ ਪੀਤੇ ਸਰ ਮੈਨੂੰ 4 ਮਹੀਨੇ ਹੋ ਗਏ 4 ਮਹੀਨੇ ਦੇ ਵਿੱਚ ਹਰ ਮੰਥ ਦੇ ਦੋ ਕਾੜੇ ਸਮਝ ਲਓ ਤੇ ਕਮ ਸੇ ਕਮ ਕਾਫੀ ਟਾਈਮ ਹੋ ਗਿਆ ਮੈਨੂੰ ਪਰ ਮੈਨੂੰ ਬਹੁਤ ਜ਼ਿਆਦਾ ਫਰਕ ਆਇਆ ਅੱਜ ਮੈਂ ਰਿਪੋਰਟਸ ਕਰਵਾਈਆਂ ਸੀ ਔਰ ਰਿਪੋਰਟ ਲੈ ਕੇ ਆਈਆਂ ਮੈਂ ਜਿਹੜੀ ਬਲੋਕੇ ਸੀ ਹੁਣ ਆਪਣੇ ਆਪ ਨੂੰ ਫੀਲ ਹੁੰਦਾ ਕਿ ਕੀ ਪੈਸੇ ਉਸ ਵੇਲੇ ਕੀ ਪ੍ਰੋਬਲਮ ਤੁਰਫੇ ਚਾ ਰਹੀ ਸੀ ਜਾਂ ਕੀ ਪ੍ਰੋਬਲਮ ਸੀ ਸਰ ਮੈਨੂੰ ਸਾਹ ਬੋਰ ਚੜਦਾ ਸੀ ਹਾਂਜੀ ਬਹੁਤ ਜ਼ਿਆਦਾ ਸਾਹ ਚੜਦਾ ਸੀ ਬਟ ਹੁਣ ਮੈਨੂੰ ਸਾਹ ਦੀ ਪ੍ਰੋਬਲਮ ਨਹੀਂ ਹੈ ਬਟ ਬਹੁਤ ਬਹੁਤ ਜ਼ਿਆਦਾ ਮੈਂ ਸ਼ੁਕਰ ਹੈ ਸਰ ਆ ਬਧਾਇਆ ਇਨਾਂ ਦਾ ਵੀ ਸ਼ੁਕਰ ਹੈ ਮੈਂ ਬਹੁਤ ਜ਼ਿਆਦਾ ਪਹਿਲਾਂ ਨਾਲ ਠੀਕ ਹੋਈਆਂ ਰਿਪੋਰਟਸ ਮੇਰੀਆਂ ਓਕੇ ਨੇ ਬਟ ਅਜੇ 6 ਮੰਥ ਮੈਂ ਕੜਾ ਪੀਵਾਂਗੀ ਹਾਂਜੀ ਅਜੇ ਮੈਂ ਕੰਟੀਨਿਊ ਕਰਾਂਗੀ 6 ਮਹੀਨੇ ਲਈ ਹੋਰ ਇਸੇ ਕਰੋਂਗੇ ਤੇ ਤੁਸੀਂ ਚਾਹੁੰਦੀ ਹੈ ਕਿ ਥੋੜਾ 6 ਮਹੀਨੇ ਹੋਰ ਪੀਲਾ ਆਪਣੇ ਵਾਸਤੇ ਬੈਸਟ ਹੈ ਸਰ ਹਾਂਜੀ ਕੀ ਸੁਨੇਹਾ ਦੇਣਾ ਚਾਹੁੰਦੇ ਨੇ ਜਿਹੜੇ ਲੋਕ ਐਦਾ ਪੇਸ਼ੈਂਟ ਨੇ ਡਾਕਟਰਾਂ ਕੋਲ ਜਾ ਕੇ ਆਪਰੇਟ ਕਰਾ ਲੈਂਦੇ ਨੇ ਜਾਂ ਫਿਰ ਉਹਨਾਂ ਨੂੰ ਕੋਈ ਸਹੀ ਗਾਈਡ ਨਹੀਂ ਕਰਦਾ ਵਾਵਾ ਜੀ ਵੱਲੋਂ ਜਿੱਦਾਂ ਗਾਈਡ ਕੀਤਾ ਜਾਂਦਾ ਉਹ ਕੀ ਕਹਿਣਾ ਚਾਹੁੰਦੇ ਨੇ ਸਰ ਮੈਂ ਇਹ ਕਹਿੰਨੀ ਆ ਕਿ ਅਗਰ ਤੁਸੀਂ ਆਪਣੇ ਡਾਕਟਰ ਕੋਲ ਜਾ ਰਹੇ ਹੋ ਡੋਂਟ ਵੈਰੀ ਜਾਓ ਬਟ ਇੱਕ ਵਾਰੀ ਤੁਸੀਂ ਆਣ ਕੇ ਇੱਥੇ ਵੀ ਵਿਜ਼ਿਟ ਕਰੋ ਜ਼ਰੂਰ ਦੇਖੋ ਇੱਕ ਵਾਰੀ ਪੀ ਕੇ 2 ਮਹੀਨ ਚਾਰ ਮਹੀਨ ਪੀ ਕੇ ਦੇਖੋ ਤਾਂ ਸਹੀ ਕਿੰਨਾ ਬੈਨੀਫਿਟ ਮਿਲਦੇ ਆ ਡਾਕਟਰ ਕੋਲ ਵੀ ਜਾਓ ਮੈਮ ਆਪਾਂ ਡਾਕਟਰ ਕੋਲ ਨਹੀਂ ਮਨਾ ਕਰਦੇ ਕਿ ਡਾਕਟਰ ਕੋਲ ਨਾ ਜਾਓ ਐਕਚੁਅਲੀ ਇੱਥੇ ਜੋ ਮੈਨੂੰ ਆਪਰੇਟ ਦੱਸਿਆ ਸੀ ਮੈਨੂੰ ਉਹ ਆਪਰੇਟ ਦਾ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ ਸਰ ਆਪਰੇਟ ਤੱਕ ਤਾਂ ਬਾਤ ਹੀ ਨਹੀਂ ਪਹੁੰਚਦੀ ਹੁਣ ਉਹਨੂੰ ਬਾਬਾ ਜੀ ਦੇ ਕਾੜੇ ਨੇ ਤੁਹਾਨੂੰ ਆਪਰੇਟ ਦਾ ਦਾਦੀ ਖਤਮ ਕਰਤਾ ਹੈ ਗਾਲ ਹੀ ਖਤਮ ਕਰਤੀ ਸਰ ਬਹੁਤ ਫਰਕ ਪਿਆ ਜੀ ਕਿੰਦਾਂ ਦਾ ਸੁਆ ਹੈ ਬਾਬਾ ਜੀ ਦਾ ਕਿਦਾਂ ਦਾ ਮਿਲੇ ਉਹ ਕਿਦਾਂ ਦੀ ਨੇਚਰ ਹੈ ਕਿਦਾਂ ਡੀਲ ਕਰਦੇ ਨੇ ਪੇਸ਼ਣ ਨੂੰ ਸਰ ਸਟਾਫ ਵੀ ਬਹੁਤ ਅੱਛਾ ਹੈ ਫਰਸਟਵਾਲ ਸਟਾਫ ਕਿਉਂਕਿ ਸਟਾਫ ਦੇ ਉੱਪਰ ਡਿਪੈਂਡ ਹੁੰਦਾ ਸਾਰਾ ਕੁਝ ਸਟਾਫ ਬਹੁਤ ਅੱਛਾ ਹੈ ਅੱਗੇ ਡਾਕਟਰ ਸਾਹਿਬ ਉਹ ਬਹੁਤ ਜ਼ਿਆਦਾ ਮਤਲਬ ਅੱਛੇ ਨੇਚਰ ਮਤਲਬ ਅਸੀਂ ਜਾਣਦੇ ਆ ਉਹਨਾਂ ਦੇ ਕੋਲ ਆਰਾਮ ਨਾਲ ਪੂਰੀ ਗੱਲ ਸੁਣਦੇ ਨੇ ਰਿਪੋਰਟਸ ਦੇਖਦੇ ਨੇ ਉਸ ਤੋਂ ਬਾਅਦ ਹੀ ਤੁਹਾਨੂੰ ਗਾਈਡ ਕਰਦੇ ਨੇ ਦਵਾਈ ਵਾਸਤੇ ਬਲੋਕ ਜਿਹੜੀ ਹੁਣ ਫੀਟ ਐਂਡ ਠੀਕ ਆ ਤੁਹਾਨੂੰ ਲੱਗਦਾ ਆਪਣੇ ਆਪ ਨੂੰ ਹਾਂਜੀ ਮੈਨੂੰ ਲੱਗਦਾ ਕਿਉਂਕਿ ਮੈਂ ਰਿਪੋਰਟਸ ਵੀ ਕਰਾ ਕੇ ਆਈ ਆ ਮੇਰਾ ਹਾਰਟ ਬੀਟ ਉਹ ਮਤਲਬ ਜੋ ਵੀ ਹੈ ਠੀਕ ਹੈ ਪਹਿਲਾਂ ਨਾਲ ਸਾਰਾ ਧੜਕਣ ਧੜਕਣ ਠੀਕ ਆ ਸਭ ਕੁਝ ਠੀਕ ਹੈ ਸਰ ਸਭ ਕੁਝ ਠੀਕ ਹੈ ਮਤਲਬ ఎవਰੀਥਿੰਗ ਓਕੇ ਹਾਂਜੀ ਸੋ ਤੁਸੀਂ ਤਸਵੀਰਾਂ ਵੀ ਦੇ ਸਕਦੇ ਹੋ ਸਾਰੇ ਉਹ ਪੇਸ਼ੈਂਟ ਨੇ ਜਿਹੜੇ ਕਿ ਇੱਥੇ ਬਾਬਾ ਜੀ ਦਾ ਕਾढ़ा ਪੀਣਾ ਆਏ ਨੇ ਕਿਉਂਕਿ ਕਾੜੇ ਦੇ ਨਾਲ ਕਹਿੰਦੇ ਹਾਰਟ ਦੀਆਂ ਜਿੰਨੀਆਂ ਤੁਹਾਡੀਆਂ ਨਾੜਾਂ ਬਲੋਕਰਸ ਹੋਣ ਜਾਂ ਲੱਤਾਂ ਦੀਆਂ ਜਾਂ ਤੁਹਾਨੂੰ ਕੋਈ ਹੋਰ ਪ੍ਰੋਬਲਮ ਹੁੰਦੀ ਹੈ ਸਰਵਾਈਕਲ ਹੈ ਗਠੀਆ ਹੈ ਕਈ ਬਿਮਾਰੀਆਂ ਰਾਮ ਹੁੰਦਾ ਸੋ ਇਹ ਕੀ ਸਚਾਈ ਹੈ ਇਹ ਤੇ ਪੇਸ਼ੈਂਟ ਦੱਸ ਸਕਦੇ ਕਿਉਂਕਿ ਕਹਿਣਾ ਤੇ ਸੁਣਦੇ ਵੇੜਾ ਫਰਕ ਹੁੰਦਾ ਆ ਸੋ ਆਪਾਂ ਮਾਈ ਕੋਲ ਸਭ ਤੋਂ ਮਾਤਾ ਜੀ ਕੋਲ ਜਾਣਾ ਮਾਤਾ ਜੀ ਕੀ ਨਾਂ ਹੈ ਤੇ ਕੀ ਪ੍ਰੋਬਲਮ ਕੀ ਹੈ ਮਾਤਾ ਜੀ ਤੁਹਾਨੂੰ ਮੈਨੂੰ ਜੀ ਸਾਹ ਜਿਹੜੇ ਨੇ ਮੇਰੇ ਸਾਹ ਜਿਹੜਾ ਅੱਛਾ ਅਸੀਂ ਬੜਾ ਬੁਰਾ ਹਾਲ ਹੁੰਦਾ ਸਾਹ ਪਾ ਦੋ ਹੁਣ ਠੀਕ ਹੈ ਕਿਨੋਂ ਕੋਈ ਬੜਾ ਠੀਕ ਆ ਕਿਦਾਂ ਕਿੰਨੀ ਵਾਰੀ ਕੜਾ ਵਾਰੀ ਆ ਇਹ ਚੌਥੀ ਵਾਰੀ ਹੈ ਚੌਥੀ ਵਾਰੀ ਹੈ ਪਹਿਲਾਂ ਕੀ ਪ੍ਰੋਬਲਮ ਹੁੰਦੇ ਸੀ ਤੁਸੀਂ ਤਿੰਨ ਚਾਰ ਵਾਰੀ ਪੰਪ ਲੈਣੀ ਸੀ ਅੱਛਾ ਪੰਪ ਪੰਪ ਲੈਂਦੇ ਸੀ ਹਾਂਜੀ ਅੱਛਾ ਹਾਂ ਜੀ ਹੁਣ ਜਰ ਬਿਲਕੁਲ ਕੱਟ ਨਹੀਂ ਹੁਣ ਕੱਟ ਗਿਆ ਹੈ ਹੁਣ ਅੱਗੇ ਤੁਰ ਫਿਰ ਲੈਂਦੇ ਸੀ ਕਿ ਨਹੀਂ ਹਾਂ ਨਾ ਤੁਰ ਫੇ ਹੁਣ ਮੈਂ ਆਪਸਾ ਠੀਕ ਹਾਂ ਹੁਣ ਠੀਕ ਹੈ ਅਗੀ ਤੂੰ ਮੈਂ ਠੀਕ ਹਾਂ ਲੱਤਾਂ ਵੀ ਠੀਕ ਹੈ ਤੇ ਕਾੜਾ ਪੀਣ ਦੇ ਨਾਲ ਵਾ ਬਾਵੇ ਦਵਾਈ ਦੇ ਨਾਲ ਤੇ ਠੀਕ ਹੋਈ ਹੈ ਸੱਚੀ ਗੱਲ ਹੈ ਸੱਚੀ ਗੱਲ ਹੈ ਵੇ ਝੂਠੀ ਨਾ ਐਵੇਂ ਨਾ ਗੱਲੀ ਹੋਵੇ ਹੈ ਸੱਚੀ ਗੱਲ ਹੈ ਨਾ ਸੱਚੀ ਤਿਰਗੋ ਤੁਹਾਡਾ ਕੀ ਤੁਹਾਨੂੰ ਕੀ ਪ੍ਰੋਬਲਮ ਸੀ ਮੇਰੇ ਦਰਦ ਹੁੰਦਾ ਸੀ ਕਿੱਥੇ ਹੁੰਦਾ ਸੀ ਦੱਸੋ ਜੀ ਛਾਤੀ ਜੀ ਛਾਤੀ ਸੀ ਹਾਂ ਕੋ ਟੈਸਟ ਕਰਵਾਇਆ ਪਹਿਲਾਂ ਕੋਈ ਪਤਾ ਲੱਗਾ ਸੀ ਆਇਆ ਸੀ ਉਹ ਕਹਿੰਦੇ ਵੀ ਸਟੰਟ ਬਾਰੇ ਕਿਹਾ ਸੀ ਉਹਨਾਂ ਨੇ ਰਹਿ ਦਿੱਤੀ ਠੀਕ ਪਰ ਇੱਥੇ ਜਦੋਂ ਆਇਆ ਮਾਣ ਮੈਂ ਪੈਦਲ ਯਾਤਰਾ ਵੀ ਕਰ ਲੀਨਾ 16 17 ਕਿਲੋਮੀਟਰ ਸਟੰਟ ਕਿਉਂ ਨਹੀਂ ਡਾਕਟਰ ਦੇ ਜਦੋਂ ਜਿਹੜੇ ਵੱਡੇ ਵੱਡੇ ਦੋਏ ਡਾਕਟਰ ਐਲਪੈਥਿਕ ਡਾਕਟਰ ਐ ਜਿਹੜੇ ਡਿਗਰੀਆਂ ਕੀਤੀਆਂ ਆ ਉਹ ਜਦੋਂ ਦੱਸਦੇ ਉਹਨਾਂ ਦਾ ਵੀ ਸਲਾਹ ਹੁੰਦੀ ਵੀ ਸਟੰਟ ਪਾ ਦਿਓ ਤੁਸੀਂ ਸਟੰਟ ਕਿਉਂ ਨਹੀਂ ਪਾਇਆ ਉਹ ਤਾਂ ਹਰ ਇੱਕ ਨੂੰ ਕਹੀ ਜਾਂਦੇ ਆ ਉਹ ਤਾਂ ਇਹ ਚੈੱਕ ਤਾਂ ਕਰਨਾ ਹੀ ਨੀਗਾ ਪਹਿਲਾਂ ਸਟਾਰਟ ਕਰ ਦੇਣਾ ਅੱਛਾ ਪੇਸ਼ੈਂਟ ਆਸਲ ਤੈਨੂੰ 4 ਲੱਖ ਕਿਥੋਂ ਲਿਓਗਾ ਕੋ ਪਹਿਲਾਂ ਦਵਾਈ ਖਵਾ ਕੇ ਦੇਖੋ ਕੋਸ ਟਾਈਮ ਉਹਨੂੰ 3 ਲੱਖ 10 ਲੱਖ ਹਾਂ ਸਟਾਰਟ ਕਰਦੇ ਤੈਨੂੰ 10 ਲੱਖ ਪੀਪਾ ਦਾ 1 ਪਾਣਾ ਕਿ 2 ਪਾਣੇ ਅੱਛਾ ਇਹ ਵੀ ਕੋਈ ਦੱਸਣਾ ਨਹੀਂ ਨਾ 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 ਇਹ ਤਾਂ ਮੌਕੇ ਤੇ ਜਦੋਂ ਅੰਦਰ ਬਾੜ ਲਿਆ ਉਹਦੇ ਪਤਾ ਲੱਗਦਾ ਮੈਨੂੰ ਜਦੋਂ ਪੇਸ਼ੈਂਟ ਨੂੰ ਪਾਲ ਲੈ ਲੰਮਾ ਉਹਦੇ ਪਤਾ ਵੀ ਬਿੱਲ ਆ ਗਿਆ ਬਿਲਕੁਲ ਬਿਲਕੁਲ ਹਾਂ ਇਹ ਵੀ ਪਤਾ ਨਹੀਂ ਉਹਦੇ ਪਤਾ ਲੱਗਣਾ ਇੱਥੇ ਇਹਨਾਂ ਬਾਰੇ ਕਿੱਦਾਂ ਪਤਾ ਲੱਗੂ ਆ ਫੋਨ ਫਾਨ ਚੋਂ ਹੀ ਦੇਖਿਆ ਇਸ ਬੱਸ ਹਾਂ ਤੇ ਹੁਣ ਕਿਦਾਂ ਜਦੋਂ ਨਾ ਕਿੰਨੀ ਵਾਰੀ ਘਾੜਾ ਪੀਤਾ ਮੈਂ ਤਾਂ ਸਾਲ ਹੋ ਗਿਆ ਪੀਂਦੇ ਨੂੰ ਸਾਲ ਇੱਕ ਹੋ ਗਿਆ ਬਿਲਕੁਲ ਤੇ ਹੁਣ ਕੀ ਪੋਜੀਸ਼ਨ ਆ ਕਿਨ ਨਾਲ ਪੋਜੀਸ਼ਨ ਠੀਕ ਹੈ ਜਿਵੇਂ ਪੌੜੀਆਂ ਬਿਨਾਂ ਜੇ ਲੰਘਦਾ ਸੋ ਹਰਾ ਲੱਗ ਤਿੰਨ ਚਾਰ ਵੇਰੀ ਚੜ ਜਾਣਾ ਲਗਾਤਾਰ ਅੱਛਾ ਪਹਿਲਾਂ ਨਹੀਂ ਚੜੋਂ ਨਹੀਂ ਸੀ ਨਹੀਂ ਨਹੀਂ ਤੇ 16 17 ਕਿਲੋਮੀਟਰ ਸਫ਼ਰ ਵੀ ਕਰ ਲਈ ਤੁਰ ਤੁਰ ਵੀ ਲਈਦਾ ਅੱਛਾ 16 17 ਕਿਲੋਮੀਟਰ ਸਫ਼ਰ ਤੁਰ ਕੇ ਹੀ ਪੈਗਾ ਤੇ ਤੈਗਰ ਲੈਣੇ ਹਾਂਜੀ ਤੁਰ ਕੇ ਕੋਈ ਪ੍ਰੋਬਲਮ ਆਉਂਦੀ ਆ ਨਾ ਕੋਈ ਗੱਲ ਨਹੀਂ ਸੁਣੇ ਹਾ ਜਿਹੜੇ ਲੋਕ ਇਦਾਂ ਦੇ ਡਾਕਟਰਾਂ ਕੋਲ ਜਾਂਦੇ ਨੇ ਜਿਨ੍ਹਾਂ ਨੂੰ ਪੇਸ਼ੇ ਲੈਣੀ ਚਾਹੀਦੀ ਹੈ ਦਵਾਈ ਪੀਓ ਕੜਾ ਪੀਓ ਰਾਮ ਆਊਗਾ ਇਕ ਕਲਾ ਕਲਾ ਕੜਾ ਦਿੰਦੇ ਨੇ ਨਾਲ ਦਵਾਈ ਵੀ ਦਿੰਦੇ ਡਾਕਟਰ ਅੰਦਰ ਬੈਠੇ ਉਹ ਚੈੱਕ ਕਰਦੇ ਹਾਂਜੀ ਹਾਂਜੀ ਕਰਦੇ ਨੇ ਬਿਲਕੁਲ ਲੋ ਸਪੈਸ਼ਲ ਡਾਕਟਰ ਚੈੱਕ ਕਰਦੇ ਹਾਂਜੀ ਕਰਦੇ ਸਹੀ ਗੱਲ ਹੈ ਨਾ ਬਿਲਕੁਲ ਤੁਸੀਂ ਚੈੱਕ ਬਿਲਕੁਲ ਬਿਲਕੁਲ ਨੈਕਸਟ ਟਾਈਮ ਚੈੱਕ ਕਰਾ ਕੇ ਦੱਸ ਦੇਗਾ ਕਿੰਨੀ ਉਮਰ ਕਿੰਨੀ ਤੁਹਾਡੀ ਮੇਰੀ 60 ਸਾਲ 60 ਸਾਲ ਹਾਂ ਇੱਕ ਪ੍ਰੋਬਲਮ ਕਦੋਂ ਤੀਸੀ ਵੇਸੇ ਕਿੰਨੇ ਚਿਰ ਤੋਂ ਸੀ ਇਮੇ ਇੱਕ ਦਿਨ ਸੇਵਾ ਕਰਦਾ ਸੀ ਗੁਰੂ ਘਰ ਉਦੋਂ ਜੇ ਝਾੜੂ ਮਾਰਿਆ ਉਦੋਂ ਦਮ ਪਟਿਆ ਗਿਆ ਕਿੰਨੇ ਟਾਈਮ ਹੋ ਗਿਆ ਸਾਲ ਸਾਲ ਉਦੋਂ 11ਵੇਂ ਨਵੰਬਰ ਚ 23 ਅੱਛਾ 2 ਸਾਲ ਹੋ ਗਏ ਹਾਂ ਅਜੀ ਤੁਹਾਡੇ ਕੀ ਪ੍ਰੋਬਲਮ ਸੀ ਤੁਹਾਨੂੰ ਕੀ ਸੀ ਤੇ ਮੇਰਾ ਨਾ ਮੇਰਾ ਨਾ ਸ਼ਾਂਭਤਰਾ ਮੈਂ ਫਵਾੜੇ ਤੋਂ ਹਾਂ ਓਕੇ ਮੇਰਾ 2019 ਤੋਂ ਮੈਨੂੰ ਇੰਜੈਕਸ਼ਨ ਫ੍ਰੈਕਚਰ ਮੇਰਾ 35 ਦੇ ਨੇਅਰ ਬੋਰਡ ਆ ਅਪ੍ਰੋਕਸੀਮੇਟਲੀ ਬਟ ਮੈਨੂੰ ਇੱਥੇ ਮੈਡੀਸਨ ਖਾਂਦੇ ਨੂੰ 4 ਮੰਥ ਤੇ ਕਰੀਬ ਹੋ ਗਿਆ ਅੱਜ ਮੇਰਾ ਛੀਵਾ ਕੜਾ ਔਰ ਮੈਨੂੰ ਕਾਫੀ ਰਲੀਮ ਮਹਿਸੂਸ ਹੋ ਰਿਹਾ ਔਰ ਮੈਂ ਅੱਛਾ ਮਹਿਸੂਸ ਕਰ ਰਿਹਾ ਹਾਂ ਬੇਸ਼ੱਕ ਮੈਂ ਕੋ ਪਾਣੀ ਕਿ ਮੀਟਰ ਚਲਾੜੋ ਕੰਟੀਨਿਊ ਮੈਂ ਆਪਣਾ ਫੀਲਿੰਗ ਅੱਛੀ ਲਾ ਰਹੀ ਹਾਂ ਮੈਨੂੰ ਦਵਾਈ ਲੱਗ ਗਈ ਯਾਨੀ ਕਿ ਮੇਨੂੰ ਦਵਾਈ ਸੈੱਟ ਬੈਠ ਗਈ ਉਹ ਡਾਕਟਰ ਸਾਹਿਬ ਦਾ ਨੇਚਰ ਵੀ ਅੱਛਾ ਆ ਔਰ ਮਿਲਨ ਸਾਹਿਬ ਡਾਕਟਰ ਆ ਵੀ ਕੋਪਰੇਟ ਵੀ ਕਰਦੇ ਹੋ ਉਹ ਗੱਲ ਧਿਆਨ ਨਾਲ ਸੁਣਦੇ ਵੀ ਹੈਗੇ ਦੋਨੇ ਡਾਕਟਰ ਧਿਆਨ ਨਾਲ ਸੁਣਦੇ ਗੱਲ ਮਤਲਬ ਜਿੱਛੇ ਰੀਲੀਫ ਆ ਰੀਲੀਫ ਵੀ ਦਿੰਦੇ ਆ ਮਤਲਬ ਮੈਨੂੰ ਦਵਾਈ ਮੈਡੀਸਿਨ ਸੈੱਟ ਬੈਠ ਗਈ ਵੱਡੀ ਗੱਲ ਇਹ ਆ ਉਹ ਕੰਟੀਨਿਊਨ ਮੈਨੂੰ 4 ਮੰਥ ਦੇ ਨੀਰਵੋਟ ਖਾਂਦੇ ਨੂੰ ਹੋ ਗਏ ਆ 4 ਮਹੀਨੇ ਹੋ ਗਿਆ ਤੇ ਡਾਕਟਰ ਜੇਦਾ ਪਹਿਲਾਂ ਜੇਦਾ ਆਮ ਅਸੀਂ ਕੀ ਹੁੰਦਾ ਕੋਈ ਪ੍ਰੋਬਲਮ ਹੋਵੇ ਅਸੀਂ ਕਹਿੰਦੇ ਆ ਵੀ ਡਾਕਟਰ ਕੋ ਜਾਓ ਫਟਾਫਟ ਨ ਤੁਸੀਂ ਕਦੇ ਗਏ ਉਸ ਡਾਕਟਰ ਕੋਲ ਐਮਰਜੈਂਸੀ ਕਦੀ ਹੋਈ ਨਹੀਂ ਮੈਨੂੰ ਪ੍ਰਮਾਤਮਾ ਬਾਬਾ ਦੀਪ ਸਿੰਘ ਨੇ ਬਚਾ ਕੇ ਰੱਖਿਆ ਲੇਕਿਨ ਕੀ ਚੱਕਰ ਕੀ ਜਦੋਂ ਵੀ ਮੈਂ ਇੱਕ ਭਗਤ ਬੰਦਾ ਜਣੀ ਨਾ ਬੈਜ ਨਾ ਨੋਨ ਵੇਜ ਨਹੀਂ ਖਾਂਦਾ ਮੈਂ ਔਰ ਮੈਨੂੰ ਕੁਦਰਤੀ ਮੈਨੂੰ ਇੱਕ ਬਚਾਅ ਹੋ ਜਾਂਦਾ ਮੇਰਾ ਕਦੀ ਵੀ ਦਰਦ ਹੋਵੇ ਨਾ ਮੇਰਾ ਕੁਦਰਤੀ ਬਚਾਅ ਹੋ ਜਾਂਦਾ ਜੀ ਨਹੀਂ ਇਹ ਤਾਂ ਮੇਰੇ ਲਈ ਕਿਸਮ ਦੇ ਚਲੋ ਕਹਿ ਸਕਦੇ ਆ ਕਿ ਇਹ ਬਸ ਇੱਕ ਗੌਰ ਜਿੱਦਾਂ ਬਲੈਸ ਜਿੱਦਾਂ ਆਸ਼ੀਰਵਾਦ ਜਿਹੜੀਆਂ ਜੜੀਆਂ ਬੂਟੀਆਂ ਜਿਹਨੂੰ ਅਸੀਂ ਵਿਸਰ ਗਏ ਸੀ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਡਾਕਟਰ ਨੇ ਹੀ ਹੁੰਦੇ ਬੈਦ ਹੀ ਹੁੰਦੇ ਸੀ ਇਹ ਵੀ ਉਹੀ ਬੈਦ ਨੇ ਉਹੀ ਜੜੀਆਂ ਬੂਟੀਆਂ ਲੈ ਕੇ ਆਏ ਨੇ ਲੱਗਦਾ ਵੀ ਉਹੋ ਹੀ ਸਮਾਂ ਜਿਹੜਾ ਪੁਰਾਣਾ ਯਾਦ ਆ ਉਹੋ ਹੀ ਸਭ ਕੋ ਠੀਕ ਲੱਗ ਰਿਹਾ ਕਿਉਂਕਿ ਜਦੋਂ ਮਹਿਸੂਸ ਬੋੜੀ ਨੂੰ ਹੁੰਦਾ ਨਾ ਵੀ ਜਵਾਨ ਆਪਣੇ ਆਪ ਦੱਸ ਦਈਏ ਵੀ ਮੈਂ ਠੀਕ ਹੋ ਰਿਹਾ ਜਦੋਂ ਬੋੜੀ ਅੱਛੀ ਤੁਹਾਨੂੰ ਕੰਟੀਨਿਊ ਲੱਗੇ ਕਿ ਮੈਂ ਠੀਕ ਹੋ ਰਿਹਾ ਫਿਰ ਦੱਸ ਦੋ ਸੁਣਿਆ ਜਿਹੜੇ ਹੋਰ ਪੇਸ਼ੈਂਟ ਵੀ ਤੁਸੀਂ ਜਿੱਥੋਂ ਵੀ ਦਵਾਈ ਲੈ ਰਹੇ ਐ ਕੋਈ ਹਸਪੀ ਟਾੜਾ ਬੇਨੀਫਿਟ ਹੋਏਗਾ ਆਲ ਪੰਜਾਬ ਨੂੰ ਆਲ ਇੰਡੀਆ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਕੋਈ ਵੀ ਮੇਰਾ ਮੈਸੇਜ ਸੁਣੇ ਔਰ ਜਰੂਰ ਇੱਕ ਡਾਕਟਰ ਨਾਲ 컨ਸਲਟ ਕਰੋ ਅਗਰ ਡਾਕਟਰ ਸਾਹਿਬ ਦਵਾਈ ਨਹੀਂ ਵੀ ਦੋਗੇ ਨਾ ਤੁਹਾਨੂੰ ਸਲਾਹ ਜਰੂਰ ਦੋਗੇ ਵੀ ਹਾਂ ਗਾਈਡ ਵਧੀਆ ਕਰਦੇ ਚਾਹੇ ਦਵਾਈ ਅੱਧਾ ਪੇਸ਼ੈਂਟ ਤਾਂ ਉਦੋਂ ਠੀਕ ਹੋ ਜਾਂਦਾ ਇੱਕ ਡਾਕਟਰ ਵਧੀਆ ਡੀਲ ਕਰਦਾ ਸਰ ਜੀ ਸਮਾਈਲ ਤੋਂ ਪਤਾ ਲੱਗਦਾ ਵੀ ਡਾਕਟਰ ਸਾਹਿਬ ਠੀਕ ਹੋ ਰਹੇ ਆ ਪ੍ਰੋਬਲਮ ਕੀ ਸੀ ਤੁਹਾਨੂੰ ਤੇ ਕਦੋਂ ਕਦੀ ਸੀ ਤੁਹਾਨੂੰ ਕੀ ਪ੍ਰੋਬਲਮ ਸੀਗਾ ਜੀ ਵਾਲ ਲੇ ਕੇ ਸੀ 3 ਸਾਲ ਹੋ ਗਏ ਤੇ ਓਕੇ ਹਾਂ ਜੀ ਤੇ ਦਵਾਈ ਮੈਂ 3 ਸਾਲ ਖਾਧੀ ਤੇ ਫੇਰ ਮੈਨੂੰ ਪਤਾ ਲਗਾ ਦੱਸਿਆ ਕਿਸੇ ਨੇ ਵੀ ਆ ਤੂੰ ਤਹੀ ਇਹ ਕਾੜਾ ਪੀਓ ਸੱਤ ਕਾੜੇ ਪੀਤੇ ਨੇ ਮੈਂ ਬਿਲਕੁਲ ਠੀਕ ਹਾਂ ਮੈਂ ਬਿਲਕੁਲ ਕੋਈ ਹੁਣ ਕੋਈ ਪਹਿਲਾਂ ਜਿਹੜੀ 3 ਸਾਲ ਤੋਂ ਪਹਿਲਾਂ ਕੀ ਵੈਸੇ ਜਿਵੇਂ ਬਾਲ ਸੀ ਉਹਦੇ ਨਾਲ ਕੀ ਕੀ ਪ੍ਰੋਸ਼ਕ ਲਾਂਦੀ ਯਾਰ ਕੀ ਕੀ ਬਣਾਉਂ ਮੈਂ ਹਮ ਨਹੀਂ ਦਰਦੀ ਬੜੀ ਅੱਛਾ ਖਾਗ ਨਹੀਂ ਦਦੇ ਫੇ ਇਹਨਾਂ ਕੋ ਦਵਾਈ ਮੈਂ ਹਾਦੀ ਮਹੀਨੇ ਬਾਅਦ ਖਾਂਗਾ ਠੀਕ ਉਹ ਖਾਂਗੇ ਹੈ ਹੀ ਨਹੀਂ ਤੇ ਸੱਤ ਕਾੜੇ ਪੀਤੇ ਨੇ ਮੈਂ ਅੱਛਾ ਅੱਠਵਾਂ ਪੀਣਾ ਹੁਣ 4 ਮਹੀਨੇ ਹੋ ਗਏ ਨੇ 4000 ਫਿੱਟ ਅਗੇ ਨਾ 100% ਦਾ ਥਾ ਨਹੀਂ ਬਿਲਕੁਲ ਮੈਂ ਆਪਣੇ ਆਪ ਇਸ਼ਨਾਲ ਕਰਨਾ ਪਾਠ ਕਰਨਾ ਤੇ ਸਹਾਰੇ ਵੀ ਕਰਨਾ ਪੱਲਾ ਨਹੀਂ ਸੀ ਹੁੰਦਾ ਇਹ ਨਾ ਹੀ ਨਾ ਸਹਾਰ ਕਰਦਾ ਨਹੀਂ ਸਾਹ ਚੜਦਾ ਹੈ ਨਾ ਸਾਹ ਬਹੁਤ ਚੜਦਾ ਹੈ ਤੇ ਹੁਣ ਤਾਂ ਮੈਂ ਬਿਲਕੁਲ ਠੀਕ ਆ ਜੀ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਬਾਹਰ ਧੱਕੇ ਜਾਂਦੇ ਨੇ ਹਾਂ ਜੀ ਜਿਹੜੇ ਲੋਕ ਬਾਹਰ ਇਹ ਡਾਕਟਰਾਂ ਕੋਲ ਪੈਸਾ ਖਰਾਬ ਕਰਦੇ ਨੇ ਇੱਥੇ ਆ ਕੇ ਉਹਨਾਂ ਨੂੰ ਮੈਂ 3 ਸਾਲ ਦਵਾਈ ਖਾਧੀ ਹੈ ਤੇ ਮੈਨੂੰ ਫਰਕ ਨਹੀਂ ਵੈਸੇ ਠੀਕ ਹੀ ਹਾਂ ਜੀ ਤੇ ਹੁਣੇ ਦਵਾਈ ਮੇਰੀ ਚਲਦੀ ਹੋ ਤੇ ਇੱਥੇ ਵਾਲੀ ਚਲਦੀ ਏ ਤੇ ਕੜਾ ਪਿੰਡ ਵੀ ਮੈਂ ਪੀਣਾ ਘਰ ਉਹ ਕੜਾ ਮੈਂ ਪੀਣਾ ਸਵੇਰੇ ਤੇ ਦੋ ਗੋਲੀਆਂ ਮੈਂ ਸ਼ਾਮੀ ਖਾਣਾ ਦੋ ਸਵੇਰੇ ਤੇ ਹੁਣ ਬਿਲਕੁਲ ਠੀਕ ਆ ਜੀ ਮੈਂ ਪਾਜੀ ਜੀ 187 ਭਾਈ ਜੀ ਕੀ ਨਾ ਤੁਹਾਡਾ ਕੀ ਪ੍ਰੋਬਲਮ ਕੀ ਤੁਹਾਨੂੰ ਨਹੀਂ ਬੰਨੀ ਹੈ ਹਾਰਦੀ ਸੀ ਤੁਹਾਨੂੰ ਪ੍ਰੋਬਲਮ ਹੈ ਅੱਛਾ ਕੀ ਪ੍ਰੋਬਲਮ ਹੈ ਭਾਜੀ ਮੇਰੇ ਤਾਂ ਹਾਰਦੀ ਬਲੋਕਸ ਆਈ ਹੋਈ ਹੈ ਕੁਝ ਦਿਨ ਪਹਿਲੇ ਮੇਰਾ ਸਾਹ ਜਰਕਣੋ ਸ਼ੁਰੂ ਹੋਇਆ ਸੀ ਤਾਂ ਫਿਰ ਅਸੀਂ ਬੱਤੀਏ ਸੀ ਬੱਤੀ ਉੱਥੇ ਇਨ ਜੀਓਗ੍ਰਾਫੀ ਇਸ ਮੇਰੀ 29 ਹੋਈ ਸੀ ਉਹਦੇ ਚ ਮੇਰੇ ਹੋਈ ਸੀ ਬਲੋਕਸ ਆਈ ਹੈ ਇੱਕ ਬਲੋਕਸ ਆਈ ਹੈ ਹਾਂ ਬਲੋਕਸ ਆਈ ਸੀ ਬਸ ਫਿਰ ਉੱਥੇ ਦਵਾਈ ਖਾ ਰਿਆ ਸੀ ਫਿਰ ਉਹਨਾਂ ਨੇ ਸਰਜਰੀ ਹਸਤੀ ਗਈ ਸੀ ਕਹੇ ਸਰਜਰੀ ਹੋਣੀ ਹੈ ਡਾਟੀ ਫਿਰ ਕਿਸੇ ਨੇ ਸੰਦੇਸ਼ ਦਿੱਤੇ ਕਾਲੇ ਵਾਲੇ ਬਾਬਾ ਜੀ ਇਹਨਾਂ ਕੋਲ ਜਾਓ ਫਿਰ ਮੈਂ ਉਹਨਾਂ ਨੂੰ ਸੈਕਿੰਡ ਟਾਈਮ ਆ ਰਿਹਾ ਪਹਿਲੀ ਵਾਰ ਬੈਸੂ ਪਿੰਦ ਨੂੰ ਥੋੜੇ ਫਰਕ ਨੂੰ ਜ਼ਿਆਦਾ ਰਿਹਾ ਲੱਗਾ ਜਦੋਂ ਪਹਿਲੀ ਵਾਰ ਪੀਤਾ ਉਸ ਤੋਂ ਬਾਅਦ ਤੁਹਾਨੂੰ ਲੱਗਾ ਵੀ ਮਹਿਸੂਸ ਹੋਇਆ ਵੀ ਕੁਝ ਅਸਰ ਹੋ ਰਿਹਾ ਹੈ ਕੁਝ ਅਸਰ ਹੈ ਔਰ ਮੈਨੂੰ ਸੈਰ ਵੀ ਕਰਨਾ ਹੋਇਆ ਐਸੀ ਗਾਂ 7-8 ਕਿਲੋਮੀਟਰ ਸੈਰ ਵੀ ਕਰਨਾ ਹੋਣਾ ਕੋਈ ਸਾਂ ਨਹੀਂ ਚੜਦਾ ਕੁਝ ਨਹੀਂ ਜਦੋਂ ਡਾਕਟਰ ਨੇ ਕਿਹਾ ਵੀ ਸਰਜਰੀ ਹੋਣੀ ਹੈ ਤੁਹਾਡੇ ਸਟੰਟ ਪੈਣਾ ਜਾਂ ਕੁਝ ਪ੍ਰੋਬਲਮ ਹੈ ਤੁਸੀਂ ਉਸ ਵੇਲੇ ਕਿਉਂ ਨਹੀਂ ਉਹ ਡਾਕਟਰ ਨੂੰ ਕਿਉਂ ਹਾਨੀ ਕੀਤੀ ਸਰ ਮੇਰੇ ਪ੍ਰੋਬਲਮ ਸੀ ਥੋੜੀ ਪੈਸੇ ਪੂਸਾ ਕੁਝ ਹੈ ਤੁਹਾਨੂੰ ਬਤੇ ਪ੍ਰਾਈਵੇਟ ਦਾ ਸਾਫ ਕੀ ਹੈ ਉਹਦੇ ਛਿਲ ਆਉਂਦੇ ਸਰ ਸਿੱਧੀ ਛਿਲ ਲੰਦੇ ਉਹ ਤਾਂ ਇੰਨਾ ਪੈਸਾ ਦਿੰਦੇ ਬੰਦਾ ਨਾ ਤਾਂ ਇਹ ਵੀ ਪਹਿਲਾਂ ਪੈਸੇ ਜੋ ਮਗਰੋਂ ਸਾਈਨ ਕਰਾਉਂਦੇ ਆ ਫੇਰ ਕਰਦੇ ਜੀ ਬਲਕਿ ਇਹ ਤਾਂ 4 4.5 ਲੱਖ ਰੁਪਏ ਦੱਸੀ ਰਹੀ ਸੀ ਇਹ ਤਾਂ ਸਟਾਰਟ ਦੀ ਹੈ ਫੇ ਬਾਅਦ ਪਤਾ ਨਹੀਂ ਕਿੰਨਾ ਹੋਣਾ ਸੀ ਉਮੀਦ ਦੀ ਕੋਈ ਆਸ ਨਹੀਂ ਹੁੰਦੀ ਹਾਂਜੀ ਬਿਲਕੁਲ ਫੇਰ ਵੀ ਕੋਈ ਬਦਲਾਅ ਨਹੀਂ ਹੋ ਚੀ ਇਹ ਸਾਨੂੰ ਕਿਸੇ ਨੇ ਦੱਸਿਆ ਹੁਣ ਕਿੱਦਾਂ ਦਾ ਬਾਬਾ ਜੀ ਦਾ ਕੜਾ ਜਿਹੜਾ ਹੁਣ ਮੈਂ ਹਾਲੇ ਦਿਖੋ ਇੱਕ ਹਫਤਾ 15 ਦਿਨ ਪੀਤਾ ਉਹਨੂੰ ਕਾਫੀ ਅੱਛਾ ਲੱਗਿਆ ਮੈਨੂੰ ਮੈਂ ਸੈਰ ਵੀ ਕਰਨਾ ਵਾ 8 8 ਕਿਲੋਮੀਟਰ ਸੈਰ ਵੀ ਕਰ ਲੈਣਾ ਵਾ ਜਦੋਂ ਹੁਕਮਤਾ ਫਿਰਦਾ ਵੀ ਕੋਈ ਸਾਲ ਨਹੀਂ ਚੜਦਾ ਕੁਝ ਨਹੀਂ ਠੀਕ ਹੈ ਸੱਚੀ ਦੱਸੋਗੇ ਸਟੰਟ ਪਾਉਣਾ ਚਾਹੀਦਾ ਕਿ ਨਹੀਂ ਜਦੋਂ ਡਾਕਟਰ ਹੀ ਕਹਿ ਦਿੰਦੇ ਆ ਮੈਂ 10 ਸਾਲ ਪਹਿਲੇ ਮੇਰੇ ਸਟੰਟ ਪਿਆ ਸੀ ਪਹਿਲਾਂ ਪਿਆ ਸੀ ਪਿਆ ਸੀ ਉਹ ਫਿਰ ਮਤਲਬ ਬਲੋਕੇਜ ਆ ਗਈ ਉਹਦੀ ਵੀ ਬਲੋਕੇਜ ਸਟੰਟ ਤੋਂ ਬਾਅਦ ਹਾਂ ਉਸ ਤੋਂ ਬਾਅਦ ਫਿਰ ਬਲੋਕੇਜ ਆ ਗਈ ਸੋ ਸਾਡੇ ਨਾਲ ਐਚਐਸ ਬਾਬਾ ਜੀ ਨੇ ਜਿਹੜਾ ਨੂੰ ਲੋਕ ਕਾੜੇ ਦੇ ਨਾਮ ਕਾੜੇ ਵਾਲੇ ਬਾਬਾ ਦੇ ਨਾਮ ਨਾਲ ਜਾਣਦੇ ਨੇ ਸੋ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕੁੱਲੜ ਕਾੜਾ ਜਿਹੜਾ ਆ ਕੁਦਰਤ ਇਹ ਤਿੰਨਾਂ ਦਾ ਮਿਸ਼ਨ ਜਿਹੜਾ ਤਿਆਰ ਕਰਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਹਾਰਟ ਦੀ ਪ੍ਰੋਬਲਮ ਆ ਨਾੜਾਂ ਦੀ ਬਲੋਕੇਜ ਆ ਜਾਂਦੀ ਆ ਦਤਾਂ ਦੀ ਵਿੱਚ ਪ੍ਰੋਬਲਮ ਆ ਜਾਂਦੀ ਆ ਜਾਂ ਗਠੀਆ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ ਉਹਦਾ ਜਿਹੜਾ ਕੜਾ ਰਾਮ ਬਣ ਬਣਦਾ ਸੋ ਬਾਬਾ ਜੀ ਕੋਲ ਜਾਣਦੇ ਬਾਬਾ ਜੀ ਜਿੱਦਾਂ ਬਹੁਤ ਸਾਰੇ ਲੋਕ ਆਉਂਦੇ ਨੇ ਤੁਹਾਡੇ ਕੋਲ ਕਹਿੰਦੇ ਨੇ ਮੇਰੇ ਹਾਰਟ ਚ ਪ੍ਰੋਬਲਮ ਹੈ ਪਹਿਲਾਂ ਤੇ ਉਹਦੀ ਟ੍ਰੀਟਮੈਂਟ ਸ਼ੁਰੂ ਕਰਨ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਵੀ ਇਹਦੇ ਕੀ ਪ੍ਰੋਬਲਮ ਹੈ ਕਿੱਦਾਂ ਇਹਦਾ ਇਲਾਜ ਸ਼ੁਰੂ ਕੀਤਾ ਜਾਵੇ ਬਿਲਕੁਲ ਹਰ ਮਰੀਜ਼ ਦੀ ਪਹਿਲਾਂ ਰਿਪੋਰਟਾਂ ਚੈੱਕ ਕਰਦੇ ਆਂਗੇ ਜ਼ਰੂਰੀ ਨਹੀਂ ਵੀ ਆਪਾਂ ਹਰ ਮਰੀਜ਼ ਨੂੰ ਠੀਕ ਹੀ ਕਰਦੇ ਆਂ ਤਾਂ 100 ਚੋਂ 2-3 ਮ ਤਾਂ ਜਿਹੜੇ ਹਾਰਡ ਦੇ ਡਾਕਟਰ ਨੂੰ ਚੈੱਕ ਅਪ ਨਹੀਂ ਕਰਾ ਕੇ ਆਉਂਦੇ ਉਹਨਾਂ ਨੂੰ ਵੀ ਵਾਪਸ ਭੇਜੀਦਾ ਕਿਉਂਕਿ ਜਿਨ੍ਹਾਂ 'ਚ ਕਰੋਨਾ ਦਾ ਪਤਾ ਹੀ ਨਹੀਂ ਲੱਗੂਗਾ ਵੀ ਉਹਨਾਂ ਨੂੰ ਹੋਇਆ ਕੀ ਉਹਨਾਂ ਦੀ ਡਾਇਗਨੋਸਿਸ ਕੀ ਕਰਾਂਗੇ ਆਪਾਂ ਠੀਕ ਹੈ ਨਾ ਤੇ ਇਹ ਵੀ ਨਹੀਂ ਹੈਗਾ ਵੀ ਆਪਾਂ 100% ਸਾਰੇ ਠੀਕ ਹੀ ਹੋ ਜਾਂਦੇ ਇੱਕ ਦੋ ਕੇਸ ਫਸ ਵੀ ਜਾਂਦੇ ਉਹਨਾਂ ਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ ਹੈਗਾ ਕਿਉਂਕਿ ਹਰ ਬੰਦੇ ਦੇ ਪ੍ਰੇਜ ਡਾਈਟ ਚਾਰਟ ਬਾਡੀ ਲੈਂਗੁਏਜ 'ਚ ਫਰਕ ਹੁੰਦਾ ਹੈ ਦੇ ਬਾਰੇ ਜਿੱਦਾਂ ਬਹੁਤ سارے ਲੋਕ ਜਾਂਦੇ ਆ ਡਾਕਟਰਾਂ ਕੋਲ ਸਟੰਟ ਕਹਿੰਦੇ ਡਾਕਟਰ ਕਹਿੰਦੇ ਸਟੰਟ ਪਾਣਾ ਬਾਈਪਾਸ ਸਰਜਰੀ ਆ ਕੀ ਸਟੰਟ ਜਿਹੜਾ ਬਾਈਪਾਸ ਸਰਜਰੀ ਆ ਇਹ ਇੱਕ ਜਦੋਂ ਹਾਰਟ ਦੀ ਬਲੋਕੇਜ ਆਉਂਦੀ ਆ ਉਹਦੇ ਲਈ ਪਰਫੈਕਟ ਆ ਕਿ ਜਾਂ ਮਤਲਬ ਉਹਨੂੰ ਕੋਈ ਹੋਰ ਪ੍ਰੋਬਲਮ ਵੀ ਆ ਸਕਦੀ ਖੜੀ ਵੀ ਹੋ ਸਕਦੀ ਉਹਦੇ ਨਾਲ ਸਟੰਟ ਦਾ ਨਹੀਂ ਕਿ ਪ੍ਰੋਬਲਮ ਤਾਂ ਕੋਈ ਨਹੀਂ ਹੁੰਦੀ ਉਹਦੇ ਨਾਲ ਇਹ ਹੁੰਦਾ ਕਈਆਂ ਨੂੰ ਸਟੰਟ ਪਾਏ ਤੇ ਥੋੜੀ ਜਿਹੀ ਰਾਹਤ ਆ ਜਾਂਦੀ ਆ ਕਈਆਂ ਨੂੰ ਨਹੀਂ ਆਉਂਦੀ ਸਟੰਟ ਚਾਹੇ ਛੇ ਪਵਾਇਆ ਚਾਹੇ ਨਹੀਂ ਪਵਾਇਆ ਸਾਡੇ ਲਈ ਇੱਕੋ ਜਿਹਾ ਤੇ ਸਰਜਰੀ ਕਰਾਈਆ ਚਾਹੇ ਨਹੀਂ ਕਰਾਈ ਸਾਡੇ ਲਈ ਉਹ ਸੇਮ ਹੀ ਆ ਮਰੀਜ਼ ਸਮਝ ਗਏ ਅਸੀਂ ਉਹ ਆਪਣੇ ਤਰੀਕੇ ਨਾਲ ਇਲਾਜ ਕਰਦੇ ਅਸੀਂ ਆਪਣੇ ਤਰੀਕੇ ਨਾਲ ਕਰਦੇ ਆਂਗੇ ਠੀਕ ਹੈ ਕਿਉਂਕਿ ਅਸੀਂ ਡਾਈਟ ਚਾਰਟ ਨੂੰ ਮੁੱਖ ਰੱਖਦੇ ਆਂਗੇ ਉਹ ਭਰੇਚ ਕਹਿੰਦੇ ਨਹੀਂ ਵੀ ਕਰੋ ਇਹਦੇ ਨਾਲ ਨੇਚਰਲੀ 148 ਬਿਮਾਰੀਆਂ ਤੇ ਇਹ ਕੰਮ ਕਰਦਾ ਬਾਤ ਪਿੱਤ ਕਫ ਇਹਨੇ ਦੋਸ਼ਾਂ ਨੂੰ ਕਵਰ ਕਰਦਾਗਾ ਬਾਕੀ ਚਲੋ ਪ੍ਰਮਾਤਮਾ ਦੀ ਕਿਰਪਾ ਆਪਣੇ ਕੋਲੇ ਸਾਰੇ ਹਾਰਡ ਦੇ ਮਰੀਜ਼ ਹੁੰਦੇ ਆ ਹਨਾ ਜ਼ਿਆਦਾਤਰ 95% ਠੀਕ ਹੋ ਰਿਹਾ ਤੁਸੀਂ ਜਿਹੜੇ ਮਰਜੀ ਬੰਦੇ ਨੂੰ ਪੁੱਛ ਲਓ ਤਿਆਰ 500 ਬੰਦਾ ਬੈਠਾਗਾ ਕਿਸੇ ਨੂੰ ਵੀ ਜਾ ਕੇ ਪੁੱਛ ਲਓ ਵੇ ਕੀ ਫਰਕ ਪਿਆ ਕੀ ਨਹੀਂ ਪਿਆ ਜਿਹੜੇ ਬੰਦੇ ਨੇ ਡੇਢ ਦੋ ਮਹੀਨੇ ਦਵਾਈ ਖਾ ਲਈ ਉਹਨੂੰ ਫਰਕ ਪਿਆ ਹੋਊਗਾ ਜਿਹਨੇ 15 ਦਿਨ ਖਾਧੀਆਂ ਜਾਂ ਮਹੀਨਾ ਖਾਧੀਆਂ ਉਹਨੂੰ ਹੋ ਸਕਦਾ ਨਾ ਫਰਕ ਪਿਆ ਹੋਵੇ ਅਸੀਂ ਕਿੰਨਾ ਟਾਈਮ ਦਾ ਪ੍ਰੋਸੈਸ ਹੁੰਦਾ ਕਿ ਇੱਕ ਪੇਸ਼ੈਂਟ ਨੂੰ ਅਸੀਂ ਕਹਿੰਦੇ ਐਨਾ ਟਾਈਮ ਤੱਕ ਤੁਹਾਨੂੰ ਜ਼ਰੂਰ ਖਾਣੀ ਪੈਣੀ ਹੈ ਦਵਾਈ ਤਾਂ ਤੁਹਾਡਾ ਸਰਵਾਈ 6 ਤੋਂ 8 ਮਹੀਨੇ ਦਾ ਪ੍ਰੋਸੈਸ ਹੈ 6 ਤੋਂ 8 ਮਹੀਨੇ ਦੇ ਵਿੱਚ ਵਿੱਚ ਅਸੀਂ ਅਗਲੇ ਦੀ ਐਲੋਪੈਥੀ ਦਵਾਈ ਛਡਾ ਦਿੰਨੇ ਹਾਂ ਤੇ ਜਦੋਂ ਕੋਈ ਪੇਸ਼ੈਂਟ ਬੀਪੀ ਦਾ ਸ਼ੂਗਰ ਦਾ ਕਿਸੇ ਦਾ ਉਹਦੇ ਲਈ ਕੀ ਬਖਰੀ ਦਾ ਕੋਈ ਇਲਾਜ ਕਰਾਉਂਦੇ ਜਾਂ ਕੰਟੀਨਿਊ ਰਹਿੰਦਾ ਹੈ ਅਕੋਰਡਿੰਗ ਟੂ ਕੰਡੀਸ਼ਨ ਦੇ ਰਿਪੋਰਟਾਂ ਦੇਖ ਕੇ ਪਤਾ ਲੱਗਦਾ ਕਈਆਂ ਦੀ 5 ਮਹੀਨੇ ਬਾਅਦ ਵੀ ਛੁੱਟ ਜਾਂਦੀ ਹੈ ਕਿਸੇ ਦੀ 4 ਮਹੀਨੇ ਦੇ ਵਿੱਚ ਛੜ ਜਾਂਦੀ ਹੈ ਨਾਲੇ ਕਿਹਾ ਅਕੋਰਡਿੰਗ ਟੂ ਕੰਡੀਸ਼ਨ ਮਰੀਜ਼ਾਂ ਦੀਆਂ ਰਿਪੋਰਟਾਂ ਤੇ ਡਿਪੈਂਡ ਆ ਵੀ ਬੰਦੇ ਦੀ ਸਥਿਤੀ ਕੀ ਹੈ ਕਿ ਕਿੰਨੇ ਚਿਰ ਬਾਅਦ ਰਿਪੋਰਟ ਚੈੱਕ ਕਰਦੇ ਹੋ ਵੀ 2 ਮਹੀਨੇ ਖਾਲੇ ਉਹਦੀ ਰਿਪੋਰਟ ਲੈ ਕੇ ਆਓ ਜਾਂ 6 ਮਹੀਨੇ ਬਾਅਦ ਦੀ ਰਿਪੋਰਟ ਦੇਖਦੇ ਹੋ ਉਹ ਹੀ ਕਹਿੰਦੇ ਨਾ ਬੰਦੇ ਦੀ ਪਹਿਲੀ ਕੰਡੀਸ਼ਨ ਕੀ ਆ ਉਹਦੇ ਤੇ ਡਿਪੈਂਡ ਕਰਦਾ ਵੀ ਉਹਨ ਹਾਰਟ ਤੋਂ ਇਲਾਵਾ ਹੋਰ ਕਿੰਧਾ ਦੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ ਕਿ ਜਿਨ੍ਹਾਂ ਦੀ ਹੋਰ ਕੋਈ ਪ੍ਰੋਬਲਮ ਹੈ ਹਾਰਟ ਨੂੰ ਛੱਡ ਕੇ ਗਠੀਆ ਜੋੜਾਂ ਦਾ ਦਰਦ ਸਰਵਾਈਕਲ ਅਦਰ ਅੰਗ ਲੱਕਵਾ ਹਨਾ ਅਸਥਮਾ ਵਾਲੇ ਇਹੀ ਜ਼ਿਆਦਾ ਮਰੀਜ਼ ਰੱਖੇ ਆ ਕਿ ਬਾਕੀ ਤਾਂ ਸਾਰੇ ਲੀਵਰ ਕਿਡਨੀ ਢੇਟਪੋਟ ਵਾਲੇ ਸਾਰੇ ਬੰਦ ਕਰਤੇ ਕਿਉਂਕਿ ਬੈਠਣ ਨੂੰ ਜਗ੍ਹਾ ਹੀ ਨਹੀਂ ਹੁੰਦੀ ਮਰੀਜ਼ਾਂ ਦੀ ਤੇ ਜਦੋਂ ਕਾੜੇ ਦਾ ਮਨ ਵਿੱਚ ਆਇਆ ਸੀ ਮੈਂ ਕਾੜਾ ਬਣਾਵਾ ਕਿਉਂਕਿ ਕੁਦਰਤ ਨੂੰ ਅਡਾਪਟ ਕੀਤਾ ਤੇ ਕਿੰਨੀਆਂ ਬਿਮਾਰੀਆਂ ਨੂੰ ਇੱਕ ਸਗਾ ਵੀ ਇਫੈਕਟ ਕਰੇਗਾ ਕਿੰਨੇ ਬਿਮਾਰੀਆਂ ਜਿਹੜੀਆਂ ਇਹਦੇ ਨਾਲ ਜੁੜਨਗੀਆਂ ਕਿੰਨੇ ਠੀਕ ਹੋਣ ਉਹ ਤਾਂ ਪਤਾ ਤਾਂ ਸੀਗਾ ਵੀ ਇਹ ਤਰੀ ਦੋਸ਼ ਕਾੜਾ ਹੈਗਾ ਪਰ ਇਹ ਨਹੀਂ ਸੀ ਪਤਾ ਵੀ ਇੰਨੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗ ਜਾਣਗੀਆਂ ਵੀ ਹਾਰਡ ਦੇ ਮਰੀਜ਼ ਠੀਕ ਹੋ ਜਾਣਗੇ ਇਹ ਸਭ ਕੁਦਰਤੀ ਕੁਲੜ ਕਾੜਾ ਕੁਦਰਤ ਦਾ ਹੀ ਖੇਡ ਹੈ ਕੁਦਰਤ ਦੇ ਰੰਗ ਹੈ ਇਹ ਸਾਰਾ ਕੁਦਰਤ ਦੀ ਕਿਰਪਾ ਦਾਲੇ ਹੋ ਜੀ ਸੀ ਨੂੰ ਮੰਨਦੇ ਹੋਏ ਐਚਐਸ ਬਾਬੇ ਦਾ ਨਾਮ ਜਿਹੜਾ ਹੁਣ ਕੁਲੜ ਬਾਬਾ ਕੁਲੜ ਵਾਲੇ ਬਾਬਾ ਐਸੀ ਕਰਕੇ ਪੈ ਗਿਆ ਕਿ ਜਿਹੜਾ ਕਾੜਾ ਤੁਸੀਂ ਦੇਣੇ ਇਹ ਲੋਕਾਂ ਦੀ ਰੇਣਾਂ ਜੀ ਦੇਖੋ ਵੀ ਕਾੜੇ ਵਾਲੇ ਨਾਮ ਜਿਹੜਾ ਲੋਕਾਂ ਨੇ ਦਿੱਤਾ ਇਹ ਵੀ